ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਤੋਂ ਪਹਿਲਾਂ ਕਿ ਅਸੀਂ ਅੱਜ ਦੇ ਵਿਸ਼ੇ 'ਤੇ ਗੱਲ ਕਰੀਏ, ਮੇਰਾ ਇੱਕ ਸਵਾਲ ਹੈ ਤੁਹਾਨੂੰ ਸਾਰਿਆਂ ਨੂੰ ਕਿ ਕਿੰਨੇ ਕੁ ਤਾਮਿਲ ਬੰਦੇ ਹੋਣਗੇ ਜਿਹੜੇ ਪੰਜਾਬੀ ਰੀਲਾਂ, ਪੰਜਾਬੀ ਪੋਸਟਾਂ ਜਾਂ ਪੰਜਾਬੀ ਬਲੌਗਿੰਗ ਨੂੰ ਦੇਖਦੇ ਹੋਣਗੇ? ਕਿੰਨੇ ਕੁ ਨੌਨ ਪੰਜਾਬੀ ਅਜਿਹੇ ਨੇ ਜਿਹੜੇ ਕਿ ਦਵੀ ਅਰਥੀ, ਡਬਲ ਮੀਨਿੰਗ ਗੱਲਾਂ ਨੂੰ ਸਮਝ ਲੈਂਦੇ ਹੋਣਗੇ ਪੰਜਾਬੀ ਦੀਆਂ ਨੂੰ, ਜਿਨ੍ਹਾਂ ਨੂੰ ਪੰਜਾਬੀ ਸਿੰਪਲੀ ਸਮਝ ਨਹੀਂ ਆਉਂਦੀ? ਔਰ ਕਿੰਨੇ ਕੁ ਲੋਕ ਅਜਿਹੇ ਹੋਣਗੇ ਜਿਨ੍ਹਾਂ ਨੂੰ ਪੰਜਾਬੀ ਵੈਸੇ ਹੀ ਜਨਰਲ ਨਹੀਂ ਸਮਝ ਆਉਂਦੀ ਅਤੇ ਉਹ ਆ ਕੇ ਤੁਹਾਡੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਅਜਿਹਾ ਕੰਟੈਂਟ ਦੇਖਣਗੇ ਜਿਹੜਾ ਕਿ ਪਰਿਵਾਰ ਦੇ ਵਿੱਚ ਦੇਖਣ ਯੋਗ ਨਹੀਂ ਹੈ, ਕਿਉਂਕਿ ਹਰ ਭਾਸ਼ਾ ਦੇ ਵਿੱਚ ਅਜਿਹਾ ਕੰਟੈਂਟ ਹੈ ਜਿਹੜਾ ਉਹ ਅਵੇਲੇਬਲ ਹੈ, ਉਹ ਮਿਲਦਾ ਹੈ। ਅੱਜ ਹੀ ਮੈਂ ਪਾਲੀ ਭੁਪਿੰਦਰ ਜੀ ਦੀ, ਜਿਹੜੇ ਕਿ ਇੱਕ ਵੱਡੇ ਫਿਲਮ ਨਿਰਮਾਤਾ ਨੇ, ਪੰਜਾਬੀ ਦੇ ਨਾਟਕਕਾਰ ਨੇ, ਉਹ ਦੱਸ ਰਹੇ ਨੇ ਕਿ ਉਹਨਾਂ ਦੀ ਇੱਕ ਪੋਸਟ ਪੜ੍ਹੀ ਮੈਂ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜ਼ਿੰਦਗੀ ਦੇ ਵਿੱਚ ਜੇਕਰ ਤੁਸੀਂ ਮਾੜਾ ਦੇਖਣਾ ਬੰਦ ਕਰ ਦਿਓ ਤਾਂ ਮਾੜਾ ਦਿਖਾਈ ਦੇਣਾ ਬੰਦ ਹੋ ਜਾਂਦਾ, ਅੱਗੇ ਸਾਹਮਣੇ ਆਉਣਾ ਬੰਦ ਹੋ ਜਾਂਦਾ ਹੈ। ਫੇਸਬੁੱਕ ਦੇ ਐਲਗੋਰਿਦਮ ਦੇ ਵਿੱਚ ਵੀ ਸੇਮ ਹੀ ਹੈ, ਸੋਸ਼ਲ ਮੀਡੀਆ ਦੇ ਐਲਗੋਰਿਦਮ ਦੇ ਵਿੱਚ ਵੀ ਸੇਮ ਹੀ ਹੈ, ਕਿਉਂਕਿ ਫੇਸਬੁੱਕ ਔਰ ਸੋਸ਼ਲ ਮੀਡੀਆ ਦਾ ਜਿੰਨਾ ਵੀ ਐਲਗੋਰਿਦਮ ਹੈ, ਇੱਥੋਂ ਤੱਕ ਇਹ ਕਿਹਾ ਜਾਂਦਾ ਕਿ ਤੁਹਾਡਾ ਫੋਨ ਹੈ ਜਿਹੜਾ ਤੁਹਾਡੀਆਂ ਗੱਲਾਂ ਸੁਣਦਾ, ਜਿਹੋ ਜਿਹੀਆਂ ਗੱਲਾਂ ਕਰੋਗੇ ਤੁਸੀਂ ਉਹ ਜਿਹਾ ਕੰਟੈਂਟ ਤੁਹਾਡੇ ਸਾਹਮਣੇ ਆਉਣ ਲੱਗ ਜਾਂਦਾ ਹੈ। ਇਹ ਗੱਲ ਵੈਸੇ ਤਾਂ ਵੈਰੀਫਾਈਡ ਨਹੀਂ, ਪਰ ਕਈ ਵਾਰੀ ਅਸੀਂ ਦੇਖਿਆ ਕਿ ਜਿਹੀਆਂ ਜਿਹੀਆਂ ਗੱਲਾਂ ਅਸੀਂ ਕਰਦੇ ਹਾਂ, ਉਹ ਅਜਿਹਾ ਕੰਟੈਂਟ ਤੁਹਾਡੀ ਸਕਰੀਨ ਦੇ ਉੱਤੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਘੁੰਮਣ ਲੱਗ ਜਾਂਦਾ ਹੈ। ਕੰਚਨ ਕੁਮਾਰੀ ਦੇ ਸੰਦਰਭ ਦੇ ਵਿੱਚ ਆਪਾਂ ਗੱਲਾਂ ਗੱਲ ਕਰਦੇ ਹਾਂ ਕਿ ਕੰਚਨ ਕੁਮਾਰੀ, ਜਿਸ ਦਾ ਪਿਛਲੇ ਦਿਨੀ ਬਠਿੰਡਾ ਵਿਖੇ ਕਤਲ ਹੋਇਆ, ਉਸ ਦੇ ਲਗਭਗ ਚਾਰ ਲੱਖ ਫੋਲੋਅਰ ਨੇ ਔਰ ਉਹ ਜਿਹੜੀ ਦੋ ਡਬਲ ਮੀਨਿੰਗ ਗੱਲਾਂ ਜਿਹੜੀਆਂ ਉਹ ਕਰ ਰਹੀ ਹੈ ਔਰ ਲੋਕ ਉਹਨੂੰ ਦੇਖ ਰਹੇ ਨੇ, ਮਿਲੀਅਨਸ ਦੇ ਵਿੱਚ ਉਹਦੇ ਵਿਊ ਜਾ ਰਹੇ ਨੇ। ਔਰ ਇੱਕ ਬੰਦਾ ਉੱਠਦਾ ਹੈ ਔਰ ਉਸ ਦਾ ਵਿਰੋਧ ਦੇ ਵਿੱਚ ਖੜ੍ਹਾ ਹੁੰਦਾ, ਅਸੀਂ ਵੀ ਉਹਦੇ ਨਾਲ ਖੜ੍ਹਦੇ ਹਾਂ। ਅਜਿਹੀ ਗੱਲ ਨਹੀਂ ਕਿ ਅਸੀਂ ਗਲਤ ਨੂੰ ਗਲਤ ਤਾਂ ਕਹਿਣਾ ਸਾਡਾ ਫਰਜ਼ ਬਣਦਾ ਕਿ ਗਲਤ ਸੀ, ਪਰ ਗੱਲ ਇਹ ਹੈ ਵੀ ਫੇਸਬੁੱਕ ਔਰ ਯੂਟਿਊਬ ਦੇ ਉੱਤੇ ਕਿੰਨਾ ਵਧੀਆ ਵਧੀਆ ਕੰਟੈਂਟ ਧਾਰਮਿਕ, ਮੋਟੀਵੇਸ਼ਨਲ, ਐਜੂਕੇਸ਼ਨਲ, ਹੈਲਥ, ਖੇਤੀ, ਸਪੋਰਟਸ ਦਾ ਪਿਆ, ਜਿਹਨੂੰ ਕਿ ਜਿਹਦੀ ਕੁਆਲਿਟੀ 'ਤੇ ਤੁਸੀਂ ਕਿੰਤੂ ਨਹੀਂ ਕਰ ਸਕਦੇ, ਕੈਮਰਾਗ੍ਰਾਫੀ, ਫੋਟੋਗ੍ਰਾਫੀ ਦੇ ਉੱਤੇ ਕਿੰਤੂ ਨਹੀਂ ਕਰ ਸਕਦੇ, ਜਿਹਦੇ ਕੰਟੈਂਟ 'ਤੇ ਕੋਈ ਕਿੰਤੂ ਨਹੀਂ ਕਰ ਸਕਦੇ। ਪਰ ਉਹ ਕੀ ਹੈ, ਉਹ ਕੁੜੀਆਂ, ਉਹ ਮੁੰਡੇ ਦੋ ਦੋ ਹਜ਼ਾਰ, ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਫੋਲੋਅਰ ਲਈ ਬੈਠੇ ਨੇ ਵਧੀਆ ਕੰਟੈਂਟ ਦਾ। ਲੇਕਿਨ ਜਦੋਂ ਹੀ ਕੋਈ ਮਾੜਾ ਕੰਟੈਂਟ ਆਉਂਦਾ ਤਾਂ ਉਹਦਾ ਜਿਹੜਾ ਐਲਗੋ ਹੈ ਉਹ ਫੇਸਬੁੱਕ ਉਹਨੂੰ ਤੁਹਾਡੇ ਸਾਹਮਣੇ, ਹਰੇਕ ਦੇ ਸਾਹਮਣੇ, ਅਜਿਹਾ ਨਹੀਂ ਹੈ ਕਿ ਮੇਰੀ ਸਕਰੀਨ 'ਤੇ ਨਹੀਂ ਆਇਆ, ਆਇਆ ਹੋਏਗਾ ਕਦੇ। ਤਾਂ ਕਿਤੇ ਨਾ ਕਿਤੇ ਜਿਹੜੇ ਫੋਲੋਅਰ ਨੇ, ਜਿਹੜੇ ਕੰਚਨ ਕੁਮਾਰੀ ਨੂੰ ਫੋਲੋ ਕਰ ਰਹੇ ਨੇ, ਉਹਨਾਂ ਦੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ। ਚਾਰ ਲੱਖ ਬੰਦਾ ਕੋਈ ਫੇਕ ਤਾਂ ਨਹੀਂ ਹੋ ਸਕਦਾ, ਵਿੱਚੋਂ ਦੋ ਲੱਖ ਫੇਕ ਹੋ ਸਕਦਾ, ਤਿੰਨ ਲੱਖ ਬੰਦਾ ਤੁਹਾਨੂੰ ਫੇਰ ਵੀ ਦੇਖ ਰਿਹਾ। ਤਾਂ ਇਸ ਸੰਦਰਭ ਦੇ ਵਿੱਚ ਮੈਂ ਜਿਹੜੀ ਗੱਲ ਰੱਖਣੀ ਚਾਹੁੰਦਾ ਕਿ ਉਹ ਇਹ ਹੈ ਕਿ ਚੰਗੀਆਂ ਚੀਜ਼ਾਂ ਵੀ ਤਾਂ ਵੇਖੀਆਂ ਜਾ ਸਕਦੀਆਂ ਨੇ, ਚੰਗਾ ਕੰਟੈਂਟ ਨੂੰ ਵੀ ਤਾਂ ਸ਼ੇਅਰ ਕੀਤਾ ਜਾ ਸਕਦਾ। ਤੁਹਾਡੇ ਕੋਲ ਕੋਈ ਚੰਗੀ ਰੀਲ ਆਉਂਦੀ, ਅਸੀਂ ਅਸੀਂ ਕਦੇ ਵੀ ਸ਼ੇਅਰ ਨਹੀਂ ਕਰਦੇ। ਬਹੁਤ ਬਹੁਤ ਵਧੀਆ ਵਧੀਆ ਕੰਟੈਂਟ ਹੈ, ਰਿਲੀਜੀਅਸ ਹੈ, ਐਜੂਕੇਸ਼ਨਲ ਹੈ। ਕਿੰਨੇ ਹੀ ਲੋਕ ਨੇ ਜਿਹੜੇ ਕਿ ਬਸ ਪੰਜ ਸੱਤ ਲੋਕ ਲਾ ਲਓ ਜਿਹੜਾ ਜਿਨ੍ਹਾਂ ਦਾ ਕੰਟੈਂਟ ਚੱਲਦਾ, ਪਰ ਹੋਰ ਵੀ ਬਹੁਤ ਸਾਰੇ ਲੋਕ ਨੇ, ਅਸੀਂ ਉਹਨਾਂ ਦੀ ਉਹਨਾਂ ਦੇ ਨਾਲ ਨਹੀਂ ਖੜ੍ਹਦੇ ਅਸੀਂ। ਤਾਂ ਕਿਤੇ ਨਾ ਕਿਤੇ ਫਿਰ ਇਹ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਦਾ ਜਿਹੜਾ ਕੰਟੈਂਟ ਆ ਉਹ ਪ੍ਰਮੋਟ ਹੋ ਰਿਹਾ। ਗੱਲ ਤਾਂ ਪ੍ਰਮੋਸ਼ਨ ਦੀ ਹੈ ਨਾ, ਅਸੀਂ ਕਿਹੜੀ ਚੀਜ਼ ਦੀ ਪ੍ਰਮੋਸ਼ਨ ਕਰ ਰਹੇ ਹਾਂ। ਉਹ ਮਸਲਾ ਅਲੱਗ ਤੋਂ ਹੈ ਕਿ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਅਸੀਂ ਕਿੱਥੇ ਅਸੀਂ ਕਿੱਥੇ ਖੜ੍ਹੇ ਹਾਂ। ਅਸੀਂ ਅਸੀਂ ਅੱਜ ਕਹਿ ਰਹੇ ਹਾਂ ਕਿ ਚੰਗਾ ਹੋਇਆ, ਕੁਛ ਲੋਕ ਕਹਿ ਰਹੇ ਨੇ ਕਿ ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਪਰ ਜਿਹੜੇ ਜਿਹੜੇ ਜਿਹੜੀ ਵਾਚਿੰਗ ਟੈਂਡੈਂਸੀ ਹੈ ਸਾਡੀ, ਜਿਹੜੀ ਸਾਡੀ ਦੇਖਣ ਦੀ ਜਿਹੜੀ ਸਾਡੀ ਇੱਕ ਸੋਚ ਨਿਰਧਾਰਿਤ ਹੋ ਰਹੀ ਹੈ, ਉਹ ਅਸੀਂ ਕੀ ਦੇਖ ਰਹੇ ਹਾਂ? ਮਸਲਾ ਤਾਂ ਇੱਥੇ ਆ ਨਾ, ਅਸੀਂ ਦੇਖ ਕੀ ਰਹੇ ਹਾਂ। ਕੋਈ ਚਲੋ ਅਸੀਂ ਕਾਮੇਡੀ ਰੀਲਸ ਦੇਖ ਸਕਦੇ ਹਾਂ, ਚੰਗੀਆਂ ਫਿਲਮਾਂ ਨੂੰ ਤੁਸੀਂ ਕਿੰਨਾ ਕੁ ਦੇਖਣ ਜਾਂਦੇ ਹੋ? ਅਸੀਂ ਤਮਾਸ਼ਾ ਫਿਲਮਾਂ ਹੀ ਦੇਖਦੇ ਹਾਂ ਨਾ। ਕੋਈ ਬਹੁਤ ਵਧੀਆ ਫਿਲਮ ਆ ਜੇ, ਅਸੀਂ ਕਿੰਨੇ ਕੁ ਲੋਕ ਵਿਦ ਫੈਮਿਲੀ ਜਾ ਕੇ ਦੇਖਦੇ ਹਾਂ? ਹਾਂ, ਜੇਕਰ ਸਾਡੀ ਧਾਰਮਿਕ ਉਹਦੇ ਨਾਲ ਆਸਥਾ ਜੁੜ ਜਾਂਦੀ ਹੈ, ਫਿਰ ਅਸੀਂ ਸ਼ਾਇਦ ਚਲੇ ਜਾਈਏ। ਪਰ ਜੇ ਕੋਈ ਸੋਸ਼ਲ ਇਸ਼ੂ ਦੇ ਉੱਤੇ ਕੋਈ ਫਿਲਮ ਬਣਦੀ ਆ ਤਾਂ ਪਾਣੀ ਵੀ ਨਹੀਂ ਮੰਗਦੀ। ਅਤੇ ਫਿਰ ਪੰਜਾਬੀ ਫਿਲਮਾਂ ਦਾ ਅੱਜ ਕੱਲ੍ਹ ਹਾਲਾਤ ਦੇਖ ਲਓ, ਕਿਸ ਕਿਸ ਸਤਰ ਦੀ ਜਿਹੜੀ ਕਾਮੇਡੀ ਤੁਹਾਨੂੰ ਪਰੋਸੀ ਜਾ ਰਹੀ ਹੈ, ਕੀ ਕਹਾਣੀ ਹੁੰਦੀ ਹੈ। ਇੱਕ ਵਿਆਹ, ਇੱਕ ਮੁੰਡਾ, ਇੱਕ ਕੁੜੀ, ਉਹਦੇ ਵਿੱਚ ਉਹ ਉਹੀ ਜਿਹੜੇ ਕਾਮੇਡੀ ਪੰਚ ਹੁੰਦੇ ਨੇ, ਪੰਜ ਸੱਤ ਬੰਦੇ ਨੇ ਉਹ। ਜਦੋਂ ਅਸੀਂ ਉਹਨਾਂ ਨੂੰ ਹੀ ਦੇਖਣ ਜਾਂਦੇ ਹਾਂ, ਫਿਰ ਦੂਜੀਆਂ ਵਧੀਆ ਫਿਲਮਾਂ ਕਿਵੇਂ ਪ੍ਰਮੋਟ ਹੋਣਗੀਆਂ? ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜੀਆਂ ਚੰਗੀਆਂ ਰੀਲਾਂ ਨੇ, ਚੰਗੇ ਕੰਟੈਂਟ ਨੇ, ਚੰਗੀਆਂ ਕਿਤਾਬਾਂ ਬਾਰੇ ਕੋਈ ਗੱਲ ਕਰਦਾ, ਚੰਗੇ ਕੋਈ ਸੋਸ਼ਲ ਇਸ਼ੂ ਦੇ ਬਾਰੇ ਗੱਲ ਕਰਦਾ, ਉਸ ਨੂੰ ਵੀ ਤਾਂ ਦੇਖੋ। ਇਕੱਲਾ ਸ਼ੇਅਰ ਕਰਨ ਨਾਲ ਤਾਂ ਨਹੀਂ ਸਾਡੀ ਜ਼ਿੰਮੇਵਾਰੀ, ਉਹਨੂੰ ਵੇਖਣਾ ਵੀ ਤਾਂ ਬਣਦਾ, ਕਿਉਂਕਿ ਸੋਸ਼ਲ ਮੀਡੀਆ ਸਾਡੀ ਲਾਈਫ ਦਾ ਹਿੱਸਾ ਹੈ। ਇੱਥੇ ਅਸੀਂ ਇਹ ਗੱਲ ਕਵਾਂਗੇ ਕਿ ਸੋਸ਼ਲ ਮੀਡੀਆ ਸਾਡੀ ਲਾਈਫ ਦਾ ਹਿੱਸਾ, ਸ਼ਾਇਦ ਹੀ ਸਾਡੇ ਸੁਸਾਇਟੀ ਦੇ ਵਿੱਚ ਕੋਈ ਆਲਮੋਸਟ ਨੱਬੇ ਪਰਸੈਂਟ ਲੋਕ ਨੇ ਜਿਹੜੇ ਉਹ ਉਹਨਾਂ ਦਾ ਕਿਤੇ ਨਾ ਕਿਤੇ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਕੋਈ ਨਾ ਕੋਈ ਉਹਨਾਂ ਦਾ ਉਹਨਾਂ ਦੀ ਜਿਹੜੀ ਹੈ ਸ਼ਮੂਲੀਅਤ ਹੈ, ਵੇਖਣ ਦੇ ਵਿੱਚ ਲਾ ਲਓ ਜਾਂ ਬਣਾਉਣ ਦੇ ਵਿੱਚ ਲਾ ਲਓ।
ਤਾਂ ਜਿਹੜੇ ਚੰਗੇ ਕੰਟੈਂਟ ਨੇ ਉਹਨਾਂ ਨੂੰ ਅਸੀਂ ਕਿੰਨਾ ਕੁ ਵੇਖ ਰਹੇ ਹਾਂ, ਇਸ ਸੰਦਰਭ ਦੇ ਵਿੱਚ ਅੱਜ ਮੈਂ ਗੱਲ ਜਿਹੜੀ ਰੱਖ ਰਿਹਾ। ਤੁਸੀਂ ਸਮਝ ਗਏ ਹੋਵੋਗੇ, ਉਹ ਉਹ ਠੀਕ ਹੋਇਆ, ਉਹ ਗਲਤ ਹੋਇਆ, ਆਪਾਂ ਉਸ ਉਸ ਦੇ ਉੱਤੇ ਨਹੀਂ ਜਾਵਾਂਗੇ, ਉਸ ਨੂੰ ਸਮਝਾਇਆ ਜਾ ਸਕਦਾ। ਹੋਰ ਦੇਖ ਲਓ ਤੁਸੀਂ, ਕਿੰਨਾ ਹੀ ਚੱਲਿਆ ਲੋਕ ਜਿਹੜੇ ਇੱਕ ਕਿਸੇ ਪਿੱਛੇ ਜੇ ਕੋਈ ਪੀਜ਼ੇ ਵਾਲਿਆਂ ਦਾ ਜਿਹੜੀ ਉਹ ਵਾਇਰਲ ਹੋਈ, ਉਹ ਕਿੰਨੀ ਸਰਕੂਲੇਟ ਹੋਈ, ਉਹ ਹਰ ਇੱਕ ਦੇ ਫੋਨ 'ਚ ਆਈ ਉਹ, ਔਰ ਫਿਰ ਉਹਨਾਂ ਨੇ ਆਪਦਾ ਉਸੇ ਨੂੰ ਯੂਜ਼ ਕਰਕੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਹਨਾਂ ਨੇ ਆਪਦਾ ਉਸ ਨੂੰ ਕਿਸ ਤਰ੍ਹਾਂ, ਉਸੇ ਮਸ਼ਹੂਰੀ ਨੂੰ ਕਿਸ ਤਰ੍ਹਾਂ ਯੂਜ਼ ਕੀਤਾ। ਤਾਂ ਬਹੁਤ ਸਾਰਾ ਅੱਛਾ ਮੈਟੀਰੀਅਲ ਵੀ ਇੱਥੇ ਪਿਆ, ਉਸ ਨੂੰ ਵੇਖੋ। ਮੇਰਾ ਕਹਿਣ ਤੋਂ ਭਾਵ ਇਹ ਹੈ, ਉਸ ਨੂੰ ਸ਼ੇਅਰ ਕਰੋ। ਕਿੰਨੀ ਵਧੀਆ ਪੋਇਟਰੀ ਪ ਸਾਡੇ ਕੋਲ ਪਈ ਹੈ। ਅਸੀਂ ਜੇ ਕੋਈ ਗੁਰਬਾਣੀ ਦੀ ਗੱਲ ਕਰਦੇ ਹਾਂ, ਕੋਈ ਸਾਡੇ ਸੋਸ਼ਲ ਮੀਡੀਆ ਦੇ ਉੱਤੇ, ਅਸੀਂ ਉਸ ਨੂੰ ਸ਼ੇਅਰ ਕਰ ਸਕਦੇ ਹਾਂ। ਸਾਡੇ ਲਈ ਤਾਂ ਖਜ਼ਾਨਾ ਹੈ, ਦੁਨੀਆ ਦਾ ਸਭ ਤੋਂ ਵੱਡਾ ਖਜ਼ਾਨਾ ਸਾਡੇ ਗੁਰੂ ਸਾਹਿਬਾਨ ਦੀ ਕਿੰਨੀਆਂ ਹੀ ਚੰਗੀਆਂ ਗੱਲਾਂ ਸਾਡੇ ਲਈ, ਕਿੰਨੇ ਹੀ ਸਾਡੇ ਲਈ ਫਿਲੋਸਫਰ, ਕਿੰਨੇ ਹੀ ਸਾਡੇ ਲਈ ਭਗਤ, ਕਿੰਨੇ ਹੀ ਸਾਡੇ ਲਈ ਦੇਸ਼ ਭਗਤ, ਕਿੰਨੇ ਹੀ ਵੱਡੇ ਵੱਡੇ ਖਿਡਾਰੀ। ਉਹਨਾਂ ਨੂੰ ਅਸੀਂ ਪੁੱਛਦੇ ਹੀ ਨਹੀਂ, ਉਹਨਾਂ ਨੂੰ ਦੇਖ ਕੇ ਅਸੀਂ ਸਕਰੋਲ ਕਰ ਦਿੰਦੇ ਹਾਂ। ਅਸਲ ਤਾਂ ਉਹ ਐਲਗੋ ਨਹੀਂ ਨਾ ਫੜਦਾ, ਫੇਸਬੁੱਕ ਸਾਡੀ ਐਲਗੋ ਨੂੰ ਫੜਦਾ, ਉਹ ਸਾਨੂੰ ਉਹ ਚੀਜ਼ ਦਿਖਾਉਂਦਾ ਹੀ ਨਹੀਂ। ਭਗਤ ਸਿੰਘ ਦੀ ਕੋਈ ਗੱਲ ਹੀ ਨਹੀਂ ਦੱਸਦਾ, ਕੋਈ ਸੁਭਾਸ਼ ਚੰਦਰ ਬੋਸ ਦੀ ਗੱਲ ਹੀ ਨਹੀਂ ਦੱਸਦਾ, ਉਹ ਦਿਖਾਉਂਦਾ ਹੀ ਨਹੀਂ, ਕਿਉਂਕਿ ਅਸੀਂ ਦੇਖਦੇ ਹੀ ਉਹ ਹਾਂ, ਤਾਂ ਸਾਡੇ ਲਵੇ ਉਹੀ ਐਲਗੋ ਹੈ ਜਿਹੜਾ ਉਹ ਆ ਜਾਂਦਾ ਹੈ। ਅੱਜ ਕੱਲ੍ਹ ਮੈਂ ਲਿਟਰੇਚਰ ਦੇ ਵਿੱਚ ਜਾਂ ਕੁਝ ਕੰਟੈਂਟ ਅਜਿਹਾ ਪਾਉਣ ਦੀ ਕੋਸ਼ਿਸ਼ ਕਰਦਾ ਜਿਹੜਾ ਕਿ ਜ਼ਿੰਦਗੀ ਦੀ ਜਿਹੜੀ ਫਿਲੋਸਫੀ ਹੈ, ਤਾਂ ਮੇਰੇ ਲਵੇ ਸਾਹਮਣੇ ਉਹੀ ਕੰਟੈਂਟ ਆ ਰਿਹਾ ਹੈ। ਜੇ ਕਈ ਵਾਰੀ ਮੈਂ ਕ੍ਰਿਕਟ ਦੇ ਰੀਲਾਂ ਦੇਖਦਾ ਤਾਂ ਮੇਰੇ ਲਈ ਕ੍ਰਿਕਟ ਦੀਆਂ ਹੀ ਰੀਲਾਂ ਆਉਣ ਲੱਗ ਜਾਂਦੀਆਂ ਨੇ। ਕਈ ਵਾਰੀ ਅਸੀਂ ਪੋਲੀਟੀਕਲ ਰੀਲਾਂ ਦੇਖਦੇ ਹਾਂ ਤਾਂ ਸਾਡੇ ਲਈ ਪੋਲੀਟੀਕਲ ਉਸੇ ਉਸ ਸੋਚ ਦੇ, ਜੇਕਰ ਤੁਸੀਂ ਮੌਜੂਦਾ ਸਰਕਾਰ ਦੇ ਪੱਖ ਦੀਆਂ ਰੀਲਾਂ ਦੇਖਣ ਲੱਗ ਜਾਓ ਤਾਂ ਉਹ ਆਉਣ ਲੱਗ ਜਾਣਗੀਆਂ, ਜੇ ਉਹਨਾਂ ਦੇ ਵਿਪੱਖ ਦੀਆਂ ਦੇਖਣ ਲੱਗ ਜਾਓ ਤਾਂ ਉਹ ਆਉਣ ਲੱਗ ਜਾਣਗੀਆਂ। ਸੋ ਸਾਡਾ ਸਹਿਯੋਗ ਇਹੀ ਹੋ ਸਕਦਾ ਕਿ ਅਸੀਂ ਚੰਗੇ ਕੰਟੈਂਟ ਨੂੰ, ਸੋਹਣੇ ਕੰਟੈਂਟ ਨੂੰ ਪ੍ਰਮੋਟ ਕਰਦੇ ਹੋਏ ਅੱਛਾ ਕੰਟੈਂਟ ਦੇਖੀਏ। ਫਿਰ ਸਾਨੂੰ ਲੋੜ ਨਹੀਂ ਪਏਗੀ ਕਿਸੇ ਕੋਈ ਅਜਿਹਾ ਸੋਸ਼ਲ ਮੀਡੀਆ ਦੇ ਉੱਤੇ ਅਜਿਹੀ ਸਨਸਨੀ ਨਹੀਂ ਆਏਗੀ ਜਿਹੜੀ ਕਿ ਅਸੀਂ ਪਰਿਵਾਰ ਦੇ ਵਿੱਚ ਬੈਠ ਕੇ ਨਾ ਦੇਖ ਸਕੀਏ। ਜੇਕਰ ਕਿਸੇ ਦੇ ਮਾਰਿਆ, ਦੂਸਰੀ ਗੱਲ ਮੈਂ ਮੈਨੂੰ ਕੋਈ ਇਸ ਹੋ ਸਕਦਾ ਤੁਹਾਡਾ ਵਿਰੋਧ ਹੋ ਸਕਦਾ ਇਸ ਗੱਲ ਦੇ ਉੱਤੇ, ਜੇਕਰ ਮਾੜਾ ਕੰਟੈਂਟ ਬਣਾਉਣ ਵਾਲਿਆਂ ਨੂੰ ਮਾਰ ਕੇ ਕੰਟੈਂਟ ਖਤਮ ਹੁੰਦਾ ਹੁੰਦਾ ਤਾਂ ਚਮਕੀਲੇ ਬਾਰੇ ਅਸੀਂ ਬਹੁਤ ਸਾਰੀ ਡਿਸਕਸ਼ਨ ਕਰ ਸਕਦੇ ਹਾਂ। ਜਿਹੜਾ ਅਵਤਾਰ ਸੌਰੀ ਅਮਰ ਸਿੰਘ ਚਮਕੀਲਾ, ਜਿਹੜਾ ਕਿ ਪੰਜਾਬ ਦੇ ਵਿੱਚ ਇੱਕ ਲਹਿਰ ਦੇ ਤਹਿਤ ਉਹਨਾਂ ਦਾ ਅਸੈਸੀਨੇਸ਼ਨ ਹੋਇਆ, ਉਹ ਤਾਂ ਅੱਜ ਵੀ ਚੱਲ ਰਿਹਾ ਔਰ ਉਹਨੂੰ ਖੂਬ ਦੇਖਿਆ ਜਾ ਰਿਹਾ, ਖੂਬ ਪ੍ਰਚਾਰਿਆ ਜਾ ਰਿਹਾ। ਫਿਰ ਉਸ ਤੋਂ ਬਾਅਦ ਉਦੋਂ ਵੀ ਜ਼ਿਆਦਾ ਲੱਚਰ ਗਾਇਕ ਜਿਹੜੇ ਨੇ ਉਹ ਸੁਪਰ ਡੂਪਰ ਹਿੱਟ ਹੋਏ, ਸੁਪਰ ਡੂਪਰ ਹਿੱਟ ਹੋਏ।
ਤਾਂ ਕਿਤੇ ਨਾ ਕਿਤੇ ਅਸੀਂ ਆਪਣਾ ਯੋਗਦਾਨ ਪਾਈਏ। ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਜ਼ਿੰਮੇਵਾਰ ਹੋ, ਫਲਾਨਾ ਸਿਆਂ ਤੂੰ ਜ਼ਿੰਮੇਵਾਰ ਹੈ, ਜਿਹੜਾ ਬੰਦਾ ਇਸ ਰੀਲ ਨੂੰ ਦੇਖ ਰਿਹਾ ਉਹ ਜ਼ਿੰਮੇਵਾਰ ਹੈ। ਨਹੀਂ, ਸਾਡਾ ਯੋਗਦਾਨ ਜ਼ਰੂਰ ਹੁੰਦਾ ਉਸ ਕੰਟੈਂਟ ਨੂੰ ਪ੍ਰਮੋਟ ਕਰਨ ਦੇ ਵਿੱਚ। ਸੋ ਅਵੋਇਡ ਕਰੋ ਇਹ ਜਿਹੇ ਕੰਟੈਂਟ। ਚੰਗੇ ਐਜੂਕੇਸ਼ਨਲ, ਚੰਗੇ ਚੰਗੇ ਫਿਲਾਸਫੀਕਲ, ਰਿਲੀਜੀਅਸ, ਪੋਲੀਟੀਕਲ, ਇਕੋਨੋਮਿਕਲ ਜਿਹੜੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਉਹ ਜ਼ਰੂਰ ਦੇਖੋ, ਮਾੜੀਆਂ ਚੀਜ਼ਾਂ ਤੋਂ ਪਰਹੇਜ਼ ਕਰੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਕਮੈਂਟ ਕਰਕੇ ਦੱਸਣਾ, ਜੇਕਰ ਤੁਹਾ ਤੁਸੀਂ ਮੇਰੀ ਇਸ ਪੋਸਟ ਦੇ ਨਾਲ ਸਹਿਮਤ ਨਹੀਂ ਹੋ ਤਾਂ ਵੀ ਦੱਸਣਾ। ਪਲੀਜ਼ WhatsApp ਔਰ Facebook ਜਾਂ ਗਿਆਨ ਤੋਂ ਤਾਂ ਪਰਹੇਜ਼ ਕਰਨਾ। ਕੋਈ ਤੁਸੀਂ ਉਸ ਦੇ ਪੱਖ ਦੇ ਵਿੱਚ ਇੱਕ ਚੰਗਾ ਆਰਟੀਕਲ ਲਿਖ ਕੇ, ਜੇ ਮੈਂ ਮੈਂ ਸਹਿਮਤ ਹੋਇਆ ਤਾਂ ਮੈਂ ਜ਼ਰੂਰ ਤੁਹਾਨੂੰ ਰਿਪਲਾਈ ਕਰਾਂਗਾ। ਮੈਂ ਅਗਲਾ ਜਿਹੜੀ ਵੀਡੀਓ ਬਣਾਵਾਂਗਾ ਉਹ ਉਸ ਉਸ ਕੰਟੈਂਟ 'ਤੇ ਬਣਾਵਾਂਗਾ, ਉਸ ਪੱਖ ਤੋਂ ਬਣਾਵਾਂਗਾ। ਮੈਂ ਕੋਸ਼ਿਸ਼ ਕਰ ਰਿਹਾ ਕਿ ਅਜਿਹਾ ਕੰਟੈਂਟ ਆਪਾਂ ਪ੍ਰਮੋਟ ਕਰੀਏ, ਕਿਉਂ ਨਾ ਕਰੀਏ ਅਸੀਂ। So this is the point of view from my side. ਤੁਸੀਂ ਕੀ ਸੋਚਦੇ ਹੋ, ਇਹ ਤੁਸੀਂ ਜ਼ਰੂਰ ਦੱਸਣਾ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, thank you.